ਸ਼ਲੋਕ ਮਹੱਲਾ ਪਹਿਲਾ। ਪੜ ਪੜ ਗੱਡੀ ਲੱਦੀਏ, ਪੜ ਪੜ ਭਰੀਏ ਸਾਥ। ਪੜ ਪੜ ਬੇੜੀ ਪਾਈਏ, ਪੜ ਪੜ ਗੱਡੀਏ ਖਾਤ। ਪੜੀਏ ਜੇਤੇ ਬਰਸ ਬਰਸੇ, ਪੜੀਏ ਜੇਤੇ ਮਾਸ। ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਕ। Asa di Vaar ਦੀ ਨੌਵੀਂ ਪੌੜੀ, ਜਿਸ ਦੇ ਵਿੱਚ ਪਹਿਲੇ ਪਾਤਸ਼ਾਹ ਜਗਤ ਗੁਰੂ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੋ ਸ਼ਲੋਕ ਜੋ ਪੌੜੀਆਂ ਦੇ ਨਾਲ ਜੋੜੇ ਨੇ, ਅਗੰਮੀ ਵਿਚਾਰ ਪ੍ਰਸਤੁਤ ਕਰਦੇ ਨੇ। ਮੂਲ ਪੰਕਤੀ ਹੈ, ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਝਾਕ। ਧਾਰਮਿਕ ਦੁਨੀਆ ਸਾਰੀ ਸਾਧਨਾ ਇਬਾਦਤ ਦੇ ਵਿੱਚ ਗੱਲ ਤੇ ਇੱਕੋ ਹੀ ਪ੍ਰਮਾਣਿਕ ਹੈ। ਇੱਕ ਗੱਲ ਹੀ ਖਾਸ ਹੈ, ਬਾਕੀ ਤੇ ਝੱਖ ਮਾਰਨਾ ਹੈ ਔਰ ਅਹੰਕਾਰ ਨੂੰ ਪੱਠੇ ਪਾਣੇ ਨੇ। ਇੱਕ ਗੱਲ ਕੀ ਹੈ? ਇੱਕ ਦੀ ਯਾਦ, ਇੱਕ ਦਾ ਚਿੰਤਨ, ਇੱਕ ਨਾਲ ਜੁੜਨਾ। ਜਿਹੜੀ ਸਾਧਨਾ, ਜਿਹੜਾ ਕਰਮ ਇੱਕ ਨਾਲ ਜੋੜੇ ਨਾ, ਉਹ ਧਾਰਮਿਕ ਸਾਧਨਾ ਨਹੀਂ ਹੈ। ਜਿਹੜੀ ਪੂਜਾ, ਜਿਹੜਾ ਪਾਠ, ਜਿਹੜੇ ਵਰਤ ਨੇ ਇੱਕ ਤੋਂ ਤੋੜਨ, ਇੱਕ ਤੋਂ ਦੂਰ ਲੈ ਜਾਣ, ਉਹ ਕੋਈ ਵੀ ਧਾਰਮਿਕ ਸਾਧਨਾ ਨਹੀਂ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇਹ ਪੰਕਤੀ ਬਹੁਤ ਅਗੰਮੀ ਦੁਨੀਆ ਦੇ ਰਾਜ਼ ਜਗਤ ਦੇ ਸਾਹਮਣੇ ਰੱਖਦੀ ਹੈ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਕਣਾ ਝਾਕ। ਉਸ ਇੱਕ ਗੱਲ ਤੋਂ ਬਿਨਾ ਜਿਤਨਾ ਵੀ ਗਿਆਨ ਹੈ, ਉਹ ਆਪਣੇ ਅਹੰਕਾਰ ਨੂੰ ਵਧਾਉਣਾ ਹੈ। ਇੱਕ ਦਾ ਚਿੰਤਨ ਹੋਵੇ ਤਾਂ ਗਿਆਨ ਸਹਾਇਕ ਹੁੰਦਾ ਹੈ, ਮਦਦਗਾਰ ਹੁੰਦਾ ਹੈ। ਪਰ ਜੇ ਇੱਕ ਦਾ ਚਿੰਤਨ ਨਹੀਂ, ਇੱਕ ਦੀ ਯਾਦ ਨਹੀਂ, ਇੱਕ ਦਾ ਸਿਮਰਨ ਨਹੀਂ, ਤਾਂ ਗਿਆਨ ਹੀ ਅਹੰਕਾਰੀ ਬਣਾ ਦਿੰਦਾ ਹੈ। ਔਰ ਅਹੰਕਾਰ ਵਿੱਚ ਜੋ ਕੁਝ ਵੀ ਕੀਤਾ ਜਾਂਦਾ ਹੈ, ਸਾਹਿਬ ਕਹਿੰਦੇ ਨੇ ਉਹ ਸਭ ਕੁਝ ਝੱਖ ਮਾਰਨਾ ਹੈ। ਖਾਸ ਕਰਕੇ ਧਾਰਮਿਕ ਦੁਨੀਆ ਵਿੱਚ ਗਿਆਨ ਦੀ ਬੜੀ ਪ੍ਰਧਾਨਤਾ ਹੈ ਤੇ ਗਿਆਨ ਹਾਸਲ ਹੁੰਦਾ ਹੈ ਪੜ੍ਹ ਕੇ।
ਅਗਰ ਗਿਆਨ ਹਾਸਲ ਕਰ ਲਿਆ ਹੈ, ਪੜ੍ਹ ਪੜ੍ਹ ਕੇ ਬੋਧ ਹਾਸਲ ਕਰ ਲਿਆ ਹੈ, ਲੇਕਿਨ ਉਸ ਨੂੰ ਅਮਲ ਦੇ ਚ ਨਹੀਂ ਲਿਆਂਦਾ, ਉਹਨੂੰ ਵਰਤੋਂ ਦੇ ਚ ਨਹੀਂ ਲਿਆਂਦਾ, ਤਾਂ ਇਹ ਪੜ੍ਹਿਆ ਹੋਇਆ ਸਾਰੇ ਦਾ ਸਾਰਾ ਗਿਆਨ ਐਸਾ ਹੈ ਜੈਸੇ ਭੋਜਨ ਛਕਿਆ ਉਲਟੀ ਕਰ ਦਿੱਤੀ ਹੈ, ਵੋਮਿਟ ਕਰ ਦਿੱਤੀ ਹੈ। ਛਕਿਆ ਹੋਇਆ ਭੋਜਨ ਅਗਰ ਬਾਹਰ ਆ ਗਿਆ ਤਾਂ ਛਕਣ ਦਾ ਕੋਈ ਫਾਇਦਾ ਹੀ ਨਾ ਰਿਹਾ। ਛਕਿਆ ਹੋਇਆ ਤੇ ਉਹੀ ਭੋਜਨ ਸਕਾਰਤ ਹੈ ਜੋ ਪਚ ਗਿਆ, ਜੋ ਸਰੀਰ ਦੇ ਵਿੱਚ ਜਾ ਕੇ ਰਸ ਬਣਿਆ, ਮਿੰਝ ਬਣਿਆ, ਖੂਨ ਬਣਿਆ, ਸਰੀਰ ਦੀ ਤਵਾਨਾਈ ਬਣਿਆ, ਤਾਕਤ ਬਣਿਆ। ਪਰ ਜੇ ਉਲਟੀ ਹੀ ਹੋ ਗਿਆ ਤਾਂ ਛਕਣ ਦੀ ਮਿਹਨਤ ਵੀ ਵਿਅਰਥ ਤੇ ਖਾਮਖਾ ਉਲਟੀਆਂ ਦੀ ਤਕਲੀਫ ਵੀ ਸਹਾਰੀ। ਇਸੇ ਤਰੀਕੇ ਨਾਲ ਪੜ੍ਹਾਈ ਗਿਆਨ ਅਗਰ ਅਮਲ ਦੇ ਚ ਲਿਆਇਆ ਜਾਏ ਤਾਂ ਤੇ ਨਾਮ ਰਸ ਬਣ ਜਾਂਦਾ ਹੈ, ਭਗਤੀ ਰਸ ਬਣ ਜਾਂਦਾ ਹੈ, ਰੂਹਾਨੀ ਤਾਕਤ ਬਣ ਜਾਂਦਾ ਹੈ, ਈਸ਼ਵਰੀ ਸਰੂਰ ਬਣ ਜਾਂਦਾ ਹੈ। ਪਰ ਜੇ ਚਿੰਤਨ ਨਾ ਹੋਵੇ ਤਾਂ ਇਹੀ ਗਿਆਨ ਥਕੇਵਾਂ ਅਕੇਵਾਂ ਬਣ ਕੇ ਹੰਕਾਰ ਦਾ ਫਿਤੂਰ ਬਣ ਜਾਂਦਾ ਹੈ। ਔਰ ਇਹ ਫਿਰ ਸਭ ਕੁਝ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਐਸਾ ਹੁੰਦਾ ਹੈ ਜੈਸੇ ਝੱਖ ਹੀ ਮਾਰੀ ਗਈ ਹੈ। ਝੱਖ ਮਾਰਨਾ ਉਹ ਹੁੰਦਾ ਹੈ ਕੀਤਾ ਬਹੁਤ ਕੁਝ ਹੈ, ਪੱਲੇ ਕੁਝ ਵੀ ਨਹੀਂ ਪਿਆ। ਇਸ ਵਾਸਤੇ ਬਹੁਤ ਕੁਝ ਕਰਕੇ ਜਦ ਕਿਸੇ ਨੂੰ ਕੁਝ ਪੱਲੇ ਨਹੀਂ ਪੈਂਦਾ ਤਾਂ ਉਹ ਕਹਿੰਦਾ ਮੈਂ ਝੱਖ ਹੀ ਮਾਰਦਾ ਰਿਹਾ, ਝੱਖ ਹੀ ਛਕਾਂਦਾ ਰਿਹਾ, ਮਿਹਨਤ ਬਹੁਤ ਕੀਤੀ, ਪੁਰਸ਼ਾਰਥ ਬਹੁਤ ਕੀਤਾ, ਪੱਲੇ ਕੁਝ ਨਹੀਂ ਪਿਆ। ਤੇ ਜਦ ਪੱਲੇ ਪੱਲੇ ਹੀ ਕੁਝ ਨਹੀਂ ਪਿਆ ਤਾਂ ਝੱਖ ਹੀ ਮਾਰਿਆ, ਹੋਰ ਕੀ। ਤੋ ਸਾਹਿਬ ਕਹਿੰਦੇ ਨੇ ਉਸ ਇੱਕ ਦੇ ਚਿੰਤਨ ਤੋਂ ਬਿਨਾਂ, ਇੱਕ ਦੀ ਯਾਦ ਤੋਂ ਬਿਨਾਂ, ਇੱਕ ਦੇ ਸਿਮਰਨ ਤੋਂ ਬਿਨਾਂ, ਇੱਕ ਨਾਲ ਜੁੜੇ ਬਿਨਾਂ ਜਿਤਨਾ ਗਿਆਨ ਹੈ ਇਹ ਝੱਖ ਮਾਰਨਾ ਹੈ। ਗਿਆਨ ਹਾਸਲ ਕਰਨ ਦਾ ਤਰੀਕਾ ਤੇ ਪੜ੍ਹਾਈ ਹੈ। ਤੋ ਮਹਾਰਾਜ ਕਹਿੰਦੇ ਨੇ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ। ਇਤਨਾ ਪੜ੍ਹੀਏ ਕਿ ਕਿਤਾਬਾਂ ਨਾਲ ਗੱਡੀਆਂ ਦੀਆਂ ਗੱਡੀਆਂ ਲੱਦੀਆਂ ਜਾਣ। ਪ੍ਰਾਚੀਨ ਸਮੇਂ ਵਿੱਚ ਲੋਕੀ ਆਪਣੀ ਵਿੱਦਿਆ ਦਾ ਢੰਡੋਰਾ ਪਿੱਟਣ ਲਈ ਜਦ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਂਦੇ ਸਨ ਤਾਂ ਗਿਆਨ ਦੇ ਤਮਾਮ ਗ੍ਰੰਥਾਂ ਦੇ ਢੇਰ ਵੀ ਨਾਲ ਲੈ ਕੇ ਚੱਲਦੇ ਸਨ। ਈਰਾਨ ਦੇ ਆਲਮ ਊਠਾਂ ਦੇ ਉੱਤੇ ਲੱਦ ਕੇ ਚੱਲਦੇ ਸਨ, ਹਿੰਦੁਸਤਾਨ ਦੇ ਵਿਦਵਾਨ ਬੈਲ ਗੱਡੀਆਂ ਦੇ ਉੱਤੇ ਧਰਮ ਗ੍ਰੰਥਾਂ ਨੂੰ ਲੱਦ ਕੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਦੂਜੇ ਤੋਂ ਤੀਜੇ, ਤੀਜੇ ਤੋਂ ਚੌਥੇ ਪਹੁੰਚਣਾ। ਜਦ ਗੱਡੀਆਂ ਦੀਆਂ ਗੱਡੀਆਂ ਧਰਮ ਗ੍ਰੰਥਾਂ ਦੀਆਂ ਲੱਦੀਆਂ ਹੋਈਆਂ ਕੋਈ ਦੇਖਦਾ ਸੀ ਤਾਂ ਦੁਨੀਆ ਕਹਿ ਉੱਠਦੀ ਸੀ, ਬੜਾ ਵਿਦਵਾਨ ਆਇਆ ਹੈ ਕੋਈ, ਬਹੁਤ ਵੱਡਾ ਆਲਮ ਆਇਆ ਹੈ, ਇਹਦੇ ਨਾਲ ਬਹਿਸ ਕਰਨੀ ਬਹੁਤ ਔਖੀ ਹੈ, ਇਹਦੇ ਨਾਲ ਵਿਚਾਰ ਵਟਾਂਦਰਾ ਕਰਨਾ ਬਹੁਤ ਔਖਾ ਹੈ। ਗਜ਼ਬ ਦੀ ਗੱਲ ਤੇ ਇਹ ਹੈ ਕਿ ਵਿਚਾਰ ਸੀ ਪ੍ਰਮਾਤਮਾ ਦੀ ਪ੍ਰਾਪਤੀ ਲਈ, ਲੇਕਿਨ ਵਿਚਾਰ ਵੀ ਜਿੱਤ ਹਾਰ ਦਾ ਕਾਰਨ ਬਣ ਗਈ।
ਵਿਚਾਰ ਵੀ ਇਸ ਵਾਸਤੇ ਹੁਣ ਦੂਜੇ ਨੂੰ ਹਰਾਣਾ ਹੈ ਤੇ ਮੈਂ ਜਿੱਤਣਾ ਹੈ, ਤੇ ਜੇ ਤਲਵਾਰ ਵੀ ਇਸ ਵਾਸਤੇ ਹੈ ਮੈਂ ਦੂਜੇ ਨੂੰ ਜਿੱਤਣਾ ਹੈ, ਅਗਰ ਵਿਚਾਰ ਵੀ ਇਸ ਵਾਸਤੇ ਹੈ ਤਾਂ ਫਿਰ ਵਿਚਾਰ ਤੇ ਤਲਵਾਰ ਦੇ ਵਿੱਚ ਕੋਈ ਫਰਕ ਰਹਿ ਨਹੀਂ ਜਾਂਦਾ। ਤਲਵਾਰ ਅਗਲੇ ਦਾ ਗਲਾ ਕੱਟਣ ਲਈ ਹੈ, ਵਿਚਾਰ ਅਗਲੇ ਦਾ ਦਿਮਾਗ ਕੱਟਣ ਲਈ ਹੈ। ਤਲਵਾਰ ਅਗਲੇ ਦਾ ਸਿਰ ਜ਼ਮੀਨ ਤੇ ਗਿਰਾਉਣ ਲਈ ਹੈ, ਵਿਚਾਰ ਅਗਰ ਅਗਲੇ ਦਾ ਸਿਰ ਝੁਕਾਉਣ ਲਈ ਬਣ ਗਈ ਹੈ, ਤਾਂ ਫਿਰ ਦੋਵੇਂ ਘਾਤਕ ਨੇ, ਦੋਵੇਂ ਹਾਨੀਕਾਰਕ ਨੇ, ਦੋਵੇਂ ਮਨੁੱਖਤਾ ਦੇ ਲਈ ਬੋਝ ਨੇ। ਪ੍ਰਾਚੀਨ ਜ਼ਮਾਨੇ 'ਚ ਕੋਈ ਤਲਵਾਰ ਲੈ ਕੇ ਘੁੰਮਦਾ ਸੀ ਦੂਜਿਆਂ ਦੇ ਗਲੇ ਕੱਟਣ ਲਈ, ਕੋਈ ਵਿਚਾਰ ਲੈ ਕੇ ਘੁੰਮਦਾ ਸੀ ਦੂਜਿਆਂ ਦੇ ਸਿਰ ਝੁਕਾਉਣ ਲਈ। ਇੱਕ ਦੌਰ ਸਾਰੀ ਦੁਨੀਆ ਦੇ ਵਿੱਚ ਐਸਾ ਲੰਘਿਆ ਜਦ ਬਹਿਸ ਮੁਬਾਸੇ ਬਹੁਤ ਹੁੰਦੇ ਸਨ, ਔਰ ਜਿਸ ਤਰ੍ਹਾਂ ਤਲਵਾਰ ਦੇ ਧਨੀ ਐਲਾਨੀਆ ਕਹਿੰਦੇ ਸਨ, ਸਾਡੇ ਨਾਲ ਆ ਕੇ ਕੋਈ ਮੁਕਾਬਲਾ ਕਰੇ। ਸਾਡੇ ਦੇਸ਼ ਦੇ ਵਿੱਚ ਬਕਾਇਦਾ ਅਸ਼ਵਮੇਧ ਯੱਗ ਹੁੰਦੇ ਸਨ, ਘੋੜਾ ਛੱਡ ਦਿੱਤਾ ਜਾਂਦਾ ਸੀ ਤੇ ਇਹਦਾ ਇਹ ਮਤਲਬ ਹੁੰਦਾ ਸੀ ਹੁਣ ਜਿਹੜਾ ਪਕੜੇ ਉਹ ਸਾਡੇ ਨਾਲ ਜੰਗ ਕਰੇ, ਯੁੱਧ ਕਰੇ। ਇਹ ਘੋੜਾ ਛੱਡਣਾ ਐਲਾਨੇ ਜੰਗ ਹੁੰਦਾ ਸੀ, ਪਰ ਫਰਕ ਸਿਰਫ ਇਤਨਾ ਸੀ ਹੁਣ ਜਿਹੜਾ ਪਕੜੇ ਉਹਦੇ ਨਾਲ ਜੰਗ ਹੋਵੇਗੀ। ਜਿੱਥੋਂ ਜਿੱਥੋਂ ਘੋੜਾ ਲੰਘ ਜਾਂਦਾ ਸੀ ਉਹ ਉਹ ਧਰਤੀ ਉਸ ਉਸ ਥਾਂ ਦੇ ਰਾਜੇ ਮਹਾਰਾਜੇ ਅਸ਼ਵਮੇਧ ਯੱਗ ਕਰਨ ਵਾਲੇ ਦੀ ਤਾਬਿਆ ਵਿੱਚ ਰਹਿੰਦੇ ਸਨ। ਇਹ ਆਪਣੀ ਤਲਵਾਰ ਦਾ ਜ਼ੋਰ ਥਾਂ ਥਾਂ ਤੇ ਦਿਖਾਉਣ ਦਾ ਇੱਕ ਤਰੀਕਾ ਹੁੰਦਾ ਸੀ, ਔਰ ਜਦ ਕੋਈ ਘੋੜਾ ਪਕੜ ਲੈਂਦਾ ਸੀ ਘਮਸਾਨ ਦਾ ਯੁੱਧ ਹੋ ਜਾਂਦਾ ਸੀ, ਗਲੇ ਬੇਸ਼ੁਮਾਰ ਕੱਟ ਜਾਂਦੇ ਸਨ। ਤੋ ਮਨੁੱਖ ਦੇ ਹੱਥ ਦੇ ਜਦ ਤਲਵਾਰ ਆਈ ਤੇ ਉਹ ਤਲਵਾਰ ਦਾ ਧਨੀ ਬਣਿਆ, ਤਾਂ ਉਸਨੇ ਇਸ ਤੋਂ ਇਹ ਕੰਮ ਲਿਆ ਕਿ ਗਲੇ ਕੱਟਣੇ ਨੇ। ਤੇ ਜਦ ਬੰਦੇ ਕੋਲ ਵਿਚਾਰ ਆਈ, ਇਹ ਵੀ ਇੱਕ ਸ਼ਕਤੀ ਸੀ, ਇਹ ਵੀ ਇੱਕ ਤਾਕਤ ਸੀ, ਤਾਂ ਹੁਣ ਗਲੇ ਝੁਕਾਣੇ ਨੇ, ਹੁਣ ਸਿਰ ਝੁਕਾਣੇ ਨੇ। ਤਾਂ ਕਿਸੇ ਦਾ ਸਿਰ ਝੁਕਾਣਾ ਵੀ ਕਿਸੇ ਦਾ ਸਿਰ ਕੱਟਣਾ ਹੀ ਹੈ, ਹੋਰ ਕੁਝ ਨਹੀਂ। ਕੱਟ ਕੇ ਵੀ ਸਿਰ ਧਰਤੀ ਤੇ ਪੈਂਦਾ ਹੈ, ਝੁਕ ਕੇ ਵੀ ਸਿਰ ਧਰਤੀ ਤੇ ਪੈਂਦਾ ਹੈ, ਔਰ ਇਹ ਦੋਵੇਂ ਹਿੰਸਾ ਹੀ ਹੈ। ਚਾਹੇ ਹਿੰਸਾ ਤਲਵਾਰ ਨਾਲ ਕੀਤੀ ਜਾਏ, ਚਾਹੇ ਵਿਚਾਰ ਨਾਲ ਕੀਤੀ ਜਾਏ। ਦੇਖਣ ਵਿੱਚ ਆਇਆ ਕੋਈ ਲਿਖ ਕੇ ਹਿੰਸਾ ਕਰਦਾ ਹੈ, ਕੋਈ ਬੋਲ ਕੇ ਹਿੰਸਾ ਕਰਦਾ ਹੈ, ਔਰ ਕੋਈ ਤਰ੍ਹਾਂ ਤਰ੍ਹਾਂ ਦੇ ਫਿਲਸਫੇ ਵਿਚਾਰਾਂ ਦੇ ਨਾਲ ਦੂਜਿਆਂ ਦੇ ਵਿਚਾਰ ਖੰਡਨ ਕਰਨ ਦੀ ਕੋਸ਼ਿਸ਼ ਕਰਦਾ ਹੈ, ਦੂਜਿਆਂ ਦੀ ਜ਼ਮੀਰ ਤੇ ਚੋਟ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਵਿਚਾਰ ਇਸ ਲਈ ਨਹੀਂ ਸੀ।
ਵਿਚਾਰ ਤੇ ਸੀ ਇੱਕ ਜਲਦਾ ਹੋਇਆ ਦੀਪਕ ਜਿਹਦੇ ਨਾਲ ਮਾਰਗ ਨੂੰ ਵੇਖਿਆ ਜਾ ਸਕੇ, ਘਰ ਵਿੱਚ ਚਾਨਣਾ ਹੋਵੇ। ਲੇਕਿਨ ਬਦਕਿਸਮਤੀ ਬਹੁਤ ਸਾਰੇ ਵਿਚਾਰਕਾਂ ਨੇ ਇਸ ਦੀਵੇ ਨਾਲ ਆਪਣੇ ਘਰ ਸਾੜੇ ਨੇ, ਲੋਕਾਂ ਦੇ ਘਰ ਸਾੜੇ ਨੇ। ਤਾਂ ਸਾਹਿਬ ਕਹਿੰਦੇ ਨੇ, ਪੜ ਪੜ ਗੱਡੀ ਲੱਦੀਏ, ਪੜ ਪੜ ਭਰੀਏ ਸਾਥ। ਜੇ ਧਰਮ ਗ੍ਰੰਥਾਂ ਦੀਆਂ, ਗਿਆਨ ਦੀ ਪੁਸਤਕਾਂ ਦੀਆਂ ਗੱਡੀਆਂ ਦੀਆਂ ਗੱਡੀਆਂ ਵੀ ਲੱਦ ਲਈਏ ਤੇ ਚਾਹੇ ਢੇਰਾਂ ਦੇ ਢੇਰ ਇਕੱਠੇ ਕਰ ਲਈਏ, ਇੱਕ ਇੱਕ ਪੰਕਤੀ ਨਾਲ ਇਹ ਪੰਕਤੀ ਜੁੜੇਗੀ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਕਣਾ ਝਾਕ। ਗੱਲ ਤੇ ਇੱਕ ਹੀ ਲੇਖੇ 'ਚ ਹੈ, ਬਾਕੀ ਤੇ ਝੱਕ ਝਕਾਣਾ ਹੈ, ਬਾਕੀ ਤੇ ਹੰਕਾਰ ਨੂੰ ਪੱਠੇ ਪਾਣੇ ਨੇ। ਡਾਕਟਰ ਮੁਹੰਮਦ ਇਕਬਾਲ ਦਾ ਇੱਕ ਬੜਾ ਕੀਮਤੀ ਕੌਲ ਹੈ। ਉਹ ਕਹਿੰਦੇ ਨੇ, ਇਲਮ ਚੰਦਾਂ ਕੇ ਬੇਸ਼ਤਰ ਖਵਾਨੀ, ਗਰ ਅਮਲ ਦਸਤੋ ਨੇਸਤ ਨਾਦਾਨੀ। ਇਲਮ ਤੇ ਉਹੀ ਹੈ, ਇਲਮ ਦਾ ਪੜ੍ਹਨਾ ਤੇ ਤਾਂ ਹੀ ਸਕਾਰਤ ਹੈ ਕਿ ਉਹ ਅਮਲ ਦੇ ਚ ਆਵੇ। ਇਲਮ ਅਮਲ ਦੇ ਚ ਨਹੀਂ ਆਇਆ ਤਾਂ ਉਸ ਬਾਰੇ ਆਪ ਕਹਿੰਦੇ ਨੇ, ਨਾ ਮੁਹੱਕਕ ਬਵਦ ਨਾ ਦਾਨਸ਼ਮੰਦ, ਚਾਰ ਪਾਏ ਬਰੋਏ ਕਿਤਾਬੇ ਚੰਦ। ਇਹ ਤੇ ਇੰਜ ਹੋਇਆ ਜਿਵੇਂ ਪਸ਼ੂ ਦੀ ਪਿੱਠ ਦੇ ਉੱਤੇ ਕਿਤਾਬਾਂ ਲੱਦ ਦਿੱਤੀਆਂ ਨੇ। ਅਗਰ ਇਲਮ ਅਮਲ ਦੇ ਚ ਨਹੀਂ ਆਇਆ ਤਾਂ ਸਮਝੋ ਖੋਤੇ ਦੀ ਪਿੱਠ ਤੇ ਕਿਤਾਬਾਂ ਲੱਦੀਆਂ ਹੋਈਆਂ ਨੇ, ਊਠ ਦੀ ਪਿੱਠ ਦੇ ਉੱਤੇ ਕਿਤਾਬਾਂ ਲੱਦੀਆਂ ਹੋਈਆਂ ਨੇ, ਬੈਲ ਕਿਤਾਬਾਂ ਦਾ ਭਾਰ ਢੋ ਰਿਹਾ ਹੈ। ਫਰਕ ਕੀ ਪੈਂਦਾ ਹੈ ਅਗਰ ਖੋਤਾ ਭਾਰ ਢੋਵੇ ਜਾਂ ਮਨੁੱਖ ਆਪਣੇ ਦਿਮਾਗ ਦੇ ਚ ਉਸ ਗਿਆਨ ਨੂੰ ਚੁੱਕ ਕੇ ਤੇ ਭਾਰ ਢੋਈ ਫਿਰੇ। ਹਕੀਕਤ ਤੇ ਇਹ ਸੀ ਕਿ ਜਿਹੜੇ ਬੈਲ ਵਿਚਾਰੇ ਪੋਥੀਆਂ ਢੋਂਦੇ ਸਨ, ਹਕੀਕਤ ਦੇ ਚ ਇਹ ਵਿਚਾਰਕਾਂ ਦੇ ਦਿਮਾਗ ਦੇ ਉੱਤੇ ਇਹਨਾਂ ਪੋਥੀਆਂ ਦਾ ਬੋਝ ਸੀ ਤੇ ਢੋਈ ਫਿਰਦੇ ਸਨ, ਢੋਈ ਫਿਰਦੇ ਸਨ। ਗਿਆਨ ਤੇ ਸੀ ਜੋ ਜਨਮਾਂ ਜਨਮਾਂਤਰਾਂ ਦੇ ਸੰਸਕਾਰਾਂ ਨੂੰ ਇੱਕ ਪਾਸੇ ਕਰ ਦੇਵੇ ਤੇ ਗਿਆਨ ਸਵੈਮ ਬੋਝ ਬਣ ਜਾਵੇ, ਭਾਰ ਬਣ ਜਾਵੇ। ਅੱਜ ਦੀ ਸਦੀ, ਅਜੋਕੀ ਸਦੀ ਤਾਂ ਇੰਜ ਕਹਿਣਾ ਪਏਗਾ ਗਿਆਨ ਦੇ ਭਾਰ ਤਲੇ ਦਬ ਕੇ ਰਹਿ ਗਈ ਹੈ। ਔਰ ਇਹ ਮੰਨਣਾ ਪਏਗਾ ਕਿ ਅਜੋਕੀ ਸਦੀ ਜਿਤਨੀ ਗਿਆਨੀ ਹੈ, ਪਹਿਲੀਆਂ ਸਦੀਆਂ ਇਤਨੀਆਂ ਗਿਆਨੀ ਨਹੀਂ ਸਨ। ਅਜੋਕੀ ਸਦੀ ਜਿਤਨੀ ਅਹੰਕਾਰੀ ਹੈ, ਪਹਿਲੀ ਸਦੀਆਂ ਇਤਨੀਆਂ ਅਹੰਕਾਰੀਆਂ ਨਹੀਂ ਸਨ, ਕਿਉਂਕਿ ਹੰਕਾਰ ਲਈ ਜਾਣਕਾਰੀ ਚਾਹੀਦੀ ਹੈ, ਇਤਨੀ ਜਾਣਕਾਰੀ ਨਹੀਂ ਸੀ। ਅੱਜ ਤੇ ਵਿਆਪਕ ਜਾਣਕਾਰੀ ਬੰਦੇ ਕੋਲ ਹੈ। ਸਾਗਰ ਦੀ ਜਾਣਕਾਰੀ, ਪਹਾੜਾਂ ਦੀ ਜਾਣਕਾਰੀ, ਦਰਿਆਵਾਂ ਦੀ ਜਾਣਕਾਰੀ, ਮੁਲਕਾਂ ਦੀ ਜਾਣਕਾਰੀ, ਮਨੁੱਖਾਂ ਦੀ ਜਾਣਕਾਰੀ, ਪਸ਼ੂ ਪੰਛੀਆਂ ਦੀ ਜੋ ਹੈ ਜਾਣਕਾਰੀ, ਸੂਰਜ, ਚੰਦ, ਤਾਰੇ, ਗ੍ਰਹਿ ਨਛੱਤਰਾਂ ਦੀ ਜਾਣਕਾਰੀ, ਤਰ੍ਹਾਂ ਤਰ੍ਹਾਂ ਦੀ ਜਾਣਕਾਰੀ ਦੇ ਅੰਬਾਰ ਮਨੁੱਖ ਨੇ ਜੋ ਹੈ ਲਾ ਦਿੱਤੇ ਨੇ। ਔਰ ਇਹ ਸਾਰੇ ਦਾ ਸਾਰਾ ਬੰਦੇ ਦੇ ਦਿਲ ਦਿਮਾਗ ਦੇ ਉੱਤੇ ਬੋਝ ਬਣ ਕੇ ਰਹਿ ਗਿਆ। ਕਿਉਂ ਕਿ ਜਾਣਕਾਰੀ ਫਿਤੂਰ ਬਣ ਗਈ ਹੈ, ਜਾਣਕਾਰੀ ਅਹੰਕਾਰ ਬਣ ਗਈ ਹੈ, ਜਾਣਕਾਰੀ ਬੋਝ ਬਣ ਗਈ ਹੈ।
ਸਾਹਿਬ ਕਹਿੰਦੇ ਨੇ, ਪੜ੍ਹ ਪੜ੍ਹ ਕੇ ਧਰਮ ਗ੍ਰੰਥਾਂ ਦੀਆਂ ਪੋਥੀਆਂ ਦਾ ਅਗਰ ਗੱਡੀਆਂ ਦੀਆਂ ਗੱਡੀਆਂ ਲੱਦ ਲਈਆਂ ਜਾਣ, ਢੇਰਾਂ ਦੇ ਢੇਰ ਲਾ ਦਿੱਤੇ ਜਾਣ, ਤਾਂ ਵੀ ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਝਾਕ। ਸਾਹਿਬ ਅੱਗੇ ਕਹਿੰਦੇ ਨੇ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ। ਬੇੜੀਆਂ ਦੀਆਂ ਬੇੜੀਆਂ ਕਿਤਾਬਾਂ ਨਾਲ ਭਰ ਲਈਆਂ ਜਾਣ। ਪ੍ਰਾਚੀਨ ਸਮੇਂ 'ਚ ਐਸਾ ਵੀ ਹੁੰਦਾ ਸੀ ਕਿ ਗੰਗਾ, ਜਮਨਾ, ਨਰਮਦਾ ਹੋਰ ਗੋਦਾਵਰੀ ਇਤਿਆਦਿ ਜਿੱਥੋਂ ਨਿਕਲਦੀਆਂ ਨੇ, ਉੱਥੋਂ ਹੀ ਪੰਡਤ ਜਨ ਬੇੜੀ ਦੇ ਵਿੱਚ ਬੈਠ ਕੇ ਧਰਮ ਗ੍ਰੰਥ ਲੱਦ ਕੇ ਤੇ ਬੇੜੀਆਂ ਤੇ ਚੱਲ ਪੈਂਦੇ ਸਨ। ਰਸਤੇ 'ਚ ਜੋ ਕਸਬਾ ਆਇਆ, ਸ਼ਹਿਰ ਆਇਆ, ਰੁਕੇ, ਉੱਥੇ ਬਹਿਸ ਮੁਬਾਸਾ ਕੀਤਾ, ਫਿਰ ਅੱਗੇ ਚਲੇ। ਉੱਥੇ ਵਿਚਾਰ ਵਟਾਂਦਰਾ ਕੀਤਾ, ਫਿਰ ਅੱਗੇ ਚਲੇ। ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣ ਦਾ ਜ਼ਰੀਆ ਚੂੰਕਿ ਇਹ ਦਰਿਆ ਸਨ, ਬੇੜੀਆਂ ਸਨ, ਤਾਂ ਧਰਮ ਗ੍ਰੰਥ ਵੀ ਬੇੜੀਆਂ ਨਾਲ ਭਰੇ ਹੋਏ ਇਸ ਤਰੀਕੇ ਨਾਲ ਢੇਰ ਨਾਲ ਹੀ ਰੱਖਦੇ ਸਨ। ਗੰਗੋਤਰੀ ਤੋਂ ਚੱਲ ਕੇ ਗੰਗਾ ਸਾਗਰ ਤੱਕ ਪਹੁੰਚਣਾ, ਕਲਕੱਤੇ ਤੱਕ ਪਹੁੰਚਣਾ, ਰਸਤੇ ਦੇ ਜੋ ਸ਼ਹਿਰ ਨੇ, ਜੋ ਕਸਬੇ ਨੇ, ਜੋ ਪਿੰਡ ਨੇ, ਵਿਚਾਰ ਵਟਾਂਦਰਾ ਕਰਦੇ ਜਾਣਾ। ਤੇ ਗਜ਼ਬ ਦੀ ਗੱਲ ਇਹ ਆਉਂਦੀ ਸੀ ਕਿ ਵਿਚਾਰ ਦੇ ਵਿੱਚ ਜਿਹੜਾ ਹਾਰ ਜਾਂਦਾ ਸੀ, ਉਸ ਦੇ ਸਾਰੇ ਧਰਮ ਗ੍ਰੰਥ ਖੋਹ ਲਏ ਜਾਂਦੇ ਸਨ, ਉਹਦੀਆਂ ਸਾਰੀਆਂ ਕਿਤਾਬਾਂ ਖੋਹ ਲਈਆਂ ਜਾਂਦੀਆਂ ਸਨ। ਇਸ ਤਰੀਕੇ ਨਾਲ ਬੇੜੀਆਂ ਦੇ ਵਿੱਚ ਕਿਤਾਬਾਂ ਦਾ ਢੇਰ ਲੱਗਦਾ ਜਾਂਦਾ ਸੀ। ਜੋ ਉਸਨੇ ਲਿਖਿਆ ਹੁੰਦਾ ਸੀ, ਜੋ ਉਸਨੇ ਕਿਤਾਬਾਂ ਪੜ੍ਹੀਆਂ ਹੁੰਦੀਆਂ ਸਨ, ਸਭ ਉਸ ਦੇ ਕੋਲ ਖੋਹ ਲਿਆ ਜਾਂਦਾ ਸੀ। ਗਿਆਨ ਚਰਚਾ ਦਾ ਮਤਲਬ ਇਹ ਸੀ ਕਿ ਹੁਣ ਜਿਤਨਾ ਤੇਰੇ ਕੋਲ ਗਿਆਨ ਦਾ ਸਾਧਨ ਹੈ, ਇਹ ਖੋਹ ਲਿਆ ਜਾਏਗਾ। ਦੋ ਤਲਵਾਰ ਦੇ ਧਨੀ ਪੁਰਾਣੇ ਸੂਰਮੇ ਜਦ ਲੜਦੇ ਸਨ, ਰਾਜੇ ਮਹਾਰਾਜੇ, ਜਿਹਦੀ ਤਲਵਾਰ ਟੁੱਟ ਗਈ, ਜਿਹਦੀ ਤਲਵਾਰ ਗਿਰ ਗਈ, ਉਹਦੀ ਸਲਤਨਤ ਖੋਹ ਲਈ ਜਾਂਦੀ ਸੀ, ਉਹਦਾ ਰਾਜ ਪਾਟ ਖੋਹ ਲਿਆ ਜਾਂਦਾ ਸੀ। ਹੂ ਬਹੂ ਇਹੀ ਨਿਯਮ ਵਿਚਾਰ ਦੀ ਦੁਨੀਆ ਦੇ ਚੱਲਦਾ ਰਿਹਾ। ਵਿਚਾਰ ਵਟਾਂਦਰਾ ਕਰਦਿਆਂ ਕਰਦਿਆਂ ਜੋ ਹਾਰ ਗਿਆ, ਉਹਦੇ ਵਿਚਾਰ ਦੇ ਗ੍ਰੰਥ, ਉਹਦੇ ਵਿਚਾਰ ਦੇ ਸਾਧਨ ਸਾਰੇ ਖੋਹ ਲਏ ਜਾਂਦੇ ਸਨ। ਇਸ ਤਰੀਕੇ ਨਾਲ ਭਾਰਤ ਦੇਸ਼ ਦੇ ਵਿੱਚ ਹੀ ਨਹੀਂ, ਸਮੁੱਚੀ ਦੁਨੀਆ ਦੇ ਵਿੱਚ ਸਿਰਫ ਤਲਵਾਰ ਦੇ ਨਾਲ ਹੀ ਹਿੰਸਾ ਨਹੀਂ ਚੱਲਦੀ ਰਹੀ, ਵਿਚਾਰ ਦੇ ਨਾਲ ਵੀ ਬਹੁਤ ਵਿਆਪਕ ਰੂਪ ਦੇ ਵਿੱਚ ਹਿੰਸਾ ਚੱਲਦੀ ਰਹੀ ਹੈ। ਔਰ ਹੈਰਾਨਗੀ ਦੀ ਗੱਲ ਇਹ ਹੈ, ਤਲਵਾਰ ਸੀ ਆਪਣੀ ਰੱਖਿਆ ਲਈ, ਹਿੰਸਾ ਲਈ ਨਹੀਂ। ਵਿਚਾਰ ਸੀ ਅਧਿਆਤਮਕ ਉੱਨਤੀ ਲਈ, ਕਿਸੇ ਨੂੰ ਹਰਾਉਣ ਲਈ ਨਹੀਂ। ਲੇਕਿਨ ਕੋਈ ਤਲਵਾਰ ਦੇ ਧਨੀ ਚੱਲ ਪਏ ਜਿੱਤ ਹਾਸਲ ਕਰਨ ਲਈ, ਕੋਈ ਵਿਚਾਰ ਦੇ ਧਨੀ ਚੱਲ ਪਏ ਜਿੱਤ ਹਾਸਲ ਕਰਨ ਲਈ। ਕੋਈ ਤਲਵਾਰ ਨਾਲ ਇੱਕ ਦਾ ਗਲਾ ਕੱਟ ਕੇ ਜ਼ਮੀਨ ਤੇ ਗਿਰਾਈ ਜਾਂਦਾ ਹੈ, ਕੋਈ ਆਪਣੀ ਵਿਚਾਰ ਸ਼ਕਤੀ ਨਾਲ ਅਗਲੇ ਦਾ ਗਲਾ ਝੁਕਾਈ ਜਾਂਦਾ ਹੈ, ਅਗਲੇ ਦਾ ਸਿਰ ਝੁਕਾਈ ਜਾਂਦਾ ਹੈ।
ਔਰ ਇਹ ਹਕੀਕਤ ਹੈ ਕਿ ਸਿਰ ਕੱਟਣਾ ਤੇ ਸਿਰ ਝੁਕਾਣਾ ਇੱਕੋ ਹੀ ਗੱਲ ਹੈ। ਕਿਸੇ ਦਾ ਸਿਰ ਕੱਟ ਕੇ ਜ਼ਮੀਨ ਤੇ ਗਿਰਾ ਦਿੱਤਾ ਹੈ ਤੇ ਕਿਸੇ ਦਾ ਸਿਰ ਇਤਨਾ ਸ਼ਕਤੀਸ਼ਾਲੀ ਵਿਚਾਰ ਪੇਸ਼ ਕੀਤਾ ਹੈ ਕਿ ਝੁਕ ਗਿਆ ਹੈ ਔਰ ਝੁਕਾਇਆ ਹੈ, ਇਹ ਨੀਅਤ ਸੀ ਤੇ ਇਹ ਵੀ ਗਲਾ ਹੀ ਕਟਿਆ ਹੈ। ਬੜੀ ਵਿਆਪਕ ਰੂਪ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਤਲਵਾਰ ਦੇ ਨਾਲ ਤੇ ਹਿੰਸਾ ਹੁੰਦੀ ਰਹੀ, ਵਿਚਾਰ ਦੇ ਨਾਲ ਵੀ ਹਿੰਸਾ ਹੁੰਦੀ ਰਹੀ, ਬੜੀ ਪ੍ਰਬਲ ਰੂਪ ਵਿੱਚ। ਕਹਿੰਦੇ ਨੇ ਕੁਝ ਮਜ਼ਹਬ ਇਸ ਢੰਗ ਨਾਲ ਫੈਲੇ ਕਿ ਉਹਨਾਂ ਕੋਲ ਤਲਵਾਰ ਸੀ ਔਰ ਸਾਫ਼ ਕਹਿ ਦਿੱਤਾ, ਤਲਵਾਰ ਨੇੜੇ ਹੈ, ਤੂੰ ਸਿਰ ਝੁਕਾਉਂਦਾ ਹੈ ਕਿ ਨਹੀਂ? ਤੋ ਤਲਵਾਰ ਨਾਲ ਗਰਦਨਾਂ ਝੁਕਾਈਆਂ ਗਈਆਂ ਥਾਂ ਥਾਂ ਤੇ, ਔਰ ਇਸ ਤਰੀਕੇ ਨਾਲ ਆਪਣੀ ਤਲਵਾਰ ਦੇ ਜ਼ੋਰ ਦੇ ਨਾਲ ਆਪਣੀ ਉੱਮਤ ਵਧਾਈ ਗਈ। ਦੂਸਰਾ ਦੌਰ ਇਹ ਸੀ ਵਿਚਾਰ ਦੀ ਸ਼ਕਤੀ। ਮੇਰੇ ਵਿਚਾਰ ਤਾਕਤਵਰ ਨੇ, ਮੇਰੇ ਵਿਚਾਰਾਂ 'ਚ ਸ਼ਕਤੀ ਹੈ, ਮੇਰੇ ਵਿਚਾਰਾਂ 'ਚ ਬਲ ਹੈ, ਤੂੰ ਵੀ ਮੇਰੇ ਵਿਚਾਰ ਮੰਨਦਾ ਜਾਂ ਨਹੀਂ? ਜੇ ਨਹੀਂ ਮੰਨਦਾ ਤੇ ਮੇਰੇ ਨਾਲ ਵਿਚਾਰ ਵਟਾਂਦਰਾ ਕਰ। ਤੇ ਅਗਲਾ ਜਿਉਂ ਹਾਰ ਜਾਂਦਾ ਸੀ, ਉਹਦੇ ਧਰਮ ਗ੍ਰੰਥ ਖੋਹ ਲੈਣੇ, ਉਹਦਾ ਸਿਰ ਝੁਕਾ ਦੇਣਾ, ਔਰ ਇਸ ਤਰੀਕੇ ਦੇ ਨਾਲ ਵਿਚਾਰ ਦੇ ਆਸਰੇ ਤੇ ਵਿਆਪਕ ਹਿੰਸਾ ਚੱਲਦੀ ਰਹੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸੇ ਦਾ ਹੀ ਪੈ ਜ਼ਿਕਰ ਕਰਦੇ ਨੇ, ਅਗਰ ਪੜ੍ਹ ਪੜ੍ਹ ਕੇ ਗੱਡੀਆਂ ਲੱਦ ਲਈਏ, ਪੜ੍ਹ ਪੜ੍ਹ ਕੇ ਕਿਤਾਬਾਂ ਦੇ ਢੇਰ ਇਕੱਠੇ ਕਰ ਲਈਏ, ਪੜ੍ਹ ਪੜ੍ਹ ਕੇ ਪੋਥੀਆਂ ਦੇ ਨਾਲ ਇਤਨਾ ਇਸ ਢੰਗ ਨਾਲ ਵਿਚਰੀਏ ਕਿ ਜਿਸ ਬੇੜੀ ਵਿੱਚ ਬੈਠੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣ ਲਈ ਉਹ ਬੇੜੀਆਂ ਦੀਆਂ ਬੇੜੀਆਂ ਵੀ ਧਰਮ ਗ੍ਰੰਥਾਂ ਦੇ ਨਾਲ ਭਰੀਆਂ ਪਈਆਂ ਹੋਣ, ਖਾਤਿਆਂ ਦੇ ਖਾਤੇ ਪੂਰ ਦਈਏ, ਤਾਂ ਵੀ ਸਾਹਿਬ ਕਹਿੰਦੇ ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਕਣਾ ਜਾਕ। ਗੱਲ ਤੇ ਇੱਕ ਹੀ ਲੇਖੇ 'ਚ ਲੱਗੇਗੀ, ਔਰ ਇੱਕ ਲੇਖੇ 'ਚ ਗੱਲ ਕੀ ਹੈ? ਇੱਕ ਨਾਲ ਜੁੜਨਾ, ਇੱਕ ਦਾ ਚਿੰਤਨ, ਇੱਕ ਦਾ ਸਿਮਰਨ, ਇੱਕ ਦੀ ਯਾਦ, ਇੱਕ ਦਾ ਬੋਧ। ਸਾਹਿਬ ਅੱਗੇ ਚੱਲ ਕੇ ਕਹਿੰਦੇ ਨੇ, ਪੜ ਪੜ ਬੇੜੀ ਪਾਈਏ, ਪੜ ਪੜ ਗੱਡੀਏ ਖਾਤ, ਪੜੀਏ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ। ਐਸੀ ਵੀ ਪੜਾਈਆਂ ਨੇ ਔਰ ਅੱਜ ਵੀ ਨੇ ਧਾਰਮਿਕ, ਜਿਨ੍ਹਾਂ ਦੇ ਪੜਨ ਲਈ ਪੈਂਤੀ ਚਾਲੀ ਸਾਲ ਦੀ ਜ਼ਿੰਦਗੀ ਚਾਹੀਦੀ ਹੈ। ਜੀਵਨ ਦਾ ਅੱਧਾ ਸਮਾਂ ਅਗਰ ਪੜਨ ਦੇ ਵਿੱਚ ਹੀ ਲੰਘ ਗਿਆ, ਸਿਰਫ ਪੜਨ ਦੇ ਵਿੱਚ, ਤਾਂ ਬਾਕੀ ਜੋ ਜੀਵਨ ਬਚਦਾ ਹੈ ਉਹਨੂੰ ਅਮਲ ਦੇ ਵਿੱਚ ਲਿਆਉਣ ਲਈ ਬਹੁਤ ਔਖਿਆਈ ਇਕੱਠੀ ਹੋਵੇਗੀ। ਕਾਰਨ ਕਿ ਚਾਲੀ ਸਾਲ ਦੇ ਸੰਸਕਾਰ ਸਿਰਫ ਪੜਨ ਦੇ ਵਿੱਚ ਉਹ ਇਤਨਾ ਗੁਬਾਰ ਵਧਾ ਦੇਣਗੇ, ਉਹ ਇਤਨਾ ਫਿਤੂਰ ਵਧਾ ਦੇਣਗੇ, ਉਹ ਇਤਨਾ ਹੰਕਾਰ ਵਧਾ ਦੇਣਗੇ ਕਿ ਉਸ ਇਲਮ ਨੂੰ ਅਮਲ ਦੇ ਵਿੱਚ ਲਿਆਉਣਾ ਹੀ ਕਠਿਨ ਹੋ ਜਾਏਗਾ। ਇਸ ਵਾਸਤੇ ਦੁਨੀਆ ਭਰ ਦੇ ਆਲਮਾਂ ਨੇ ਕਿਹਾ, ਨਾਲ ਇਲਮ ਹਾਸਲ ਕਰਦੇ ਜਾਓ, ਉਸੇ ਇਲਮ ਨੂੰ ਉਸੇ ਵਕਤ ਹੀ ਅਮਲ ਦੇ ਵਿੱਚ ਲਿਆਂਦੇ ਜਾਓ, ਤਾਂ ਹੀ ਉਹ ਸਾਰਥਿਕ ਹੈ। ਜਿਹੜਾ ਭੋਜਨ ਛਕ ਰਹੇ ਹਾਂ, ਇਹ ਸਹਿਜੇ ਸਹਿਜੇ ਉਸੇ ਸਮੇਂ ਤੋਂ ਹੀ ਹਜ਼ਮ ਹੋਣਾ ਚਾਹੀਦਾ ਹੈ, ਹਜ਼ਮ ਹੋਣਾ ਸ਼ੁਰੂ ਹੋਣਾ ਹੀ ਚਾਹੀਦਾ ਹੈ।
ਅੱਜ ਛਕੀ ਹੈ ਭੋਜਨ ਤੇ ਚਾਲੀ ਸਾਲ ਤੋਂ ਬਾਅਦ ਹਜ਼ਮ ਹੋਵੇ, ਚਾਲੀ ਸਾਲ ਉਸ ਦਾ ਬੋਝ ਉਠਾਉਣਾ ਤੇ ਮੌਤ ਹੋ ਜਾਏਗੀ, ਮਨੁੱਖ ਜੀ ਨਹੀਂ ਸਕੇਗਾ। ਅਸੀਂ ਦੇਖਦੇ ਹਾਂ ਕਿ ਭੋਜਨ ਖਾਧਾ ਹੈ, ਅਗਰ ਉਹ ਪੇਟ ਦੇ ਚਾਰ ਦਿਨ ਵੀ ਪਿਆ ਰਿਹਾ ਹੈ, ਕੋਈ ਰੋਗ ਨੂੰ ਪੈਦਾ ਕਰੇਗਾ, ਮੰਜੇ ਤੇ ਲਟਾ ਦੇਗਾ, ਮਨੁੱਖ ਦਾ ਚੱਲਣਾ ਔਖਾ ਹੋ ਜਾਏਗਾ। ਚਾਲੀ ਸਾਲ ਦਾ ਗਿਆਨ ਔਰ ਇਤਨਾ ਵੱਡਾ ਗੁਬਾਰ ਉਹਨੂੰ ਅਮਲ ਦੇ ਚ ਲਿਆਂਦਾ ਹੀ ਨਹੀਂ, ਤਾਂ ਅਧਿਆਤਮਿਕ ਮੌਤ ਤੇ ਹੋ ਹੀ ਜਾਏਗੀ। ਇਕਬਾਲ ਸ਼ਾਇਦ ਤਦੇ ਹੀ ਕਹਿੰਦੇ, ਨਿਕਲ ਜਾ ਅਕਲ ਸੇ ਆਗੇ ਕਿ ਇਹ ਨੂਰ ਚਿਰਾਗੇ ਰਾਹ ਹੈ।